ਰੂਪ ਵੀ ਹਨ, ਸੰਤ ਵੀ ਹਨ ਉਹ। ਤੇ ਸੰਤ ਕਿਹੜੇ? ਉਹ ਵਾਲੇ ਨਹੀਂ ਜਿਨ੍ਹਾਂ ਦੇ ਹੱਥ ਦੇ ਵਿੱਚ ਲੋਟੇ ਫੜੇ ਹੁੰਦੇ ਹਨ, ਮਾਲਾਵਾਂ ਪਾਈਆਂ ਹੁੰਦੀਆਂ ਹਨ ਗਲਾਂ ਦੇ ਵਿੱਚ, ਉਹ ਵਾਲੇ ਸੰਤ ਨਹੀਂ। ਗੁਰੂ ਸਾਹਿਬ ਜੀ ਆਖਦੇ ਹਨ ਜਿਹੜੇ ਇਹ ਸਭ ਕਰਦੇ ਹਨ ਉਹਨਾਂ ਨੂੰ ਸੰਤ ਨਾ ਕਹੋ। ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਭਾ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਕਬੀਰ ਜੀ ਆਖਦੇ ਹਨ ਕਿੰਨਾ ਸਮਾਂ ਪਹਿਲਾਂ, ਗੁਰੂ ਨਾਨਕ ਸਾਹਿਬ ਜੀ ਦੇ ਜਨਮ ਤੋਂ ਪਹਿਲਾਂ ਵੀ, ਕਿ ਭਾਈ ਉਹ ਸੰਤ ਨਹੀਂ ਜਿਨ੍ਹਾਂ ਨੇ ਗਲਾਂ ਦੇ ਵਿੱਚ ਮਾਲਾਂ ਪਾਈਆਂ ਹਨ, ਜਿਹੜੇ ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ ਬੈਠ ਗਏ ਹਨ, ਜਿਨ੍ਹਾਂ ਨੇ ਜੀਵਨ ਤੋਂ ਉਪਰਾਮਤਾ ਹਾਸਲ ਕਰ ਲਈ ਏ, ਉਹ ਵਾਲੇ ਸੰਤ ਨਹੀਂ। ਇਹ ਤੇ ਬਨਾਰਸ ਦੇ ਠੱਗ ਹਨ। ਤੇ ਅਸਲੀ ਸੰਤ ਕੌਣ ਹਨ? ਗੁਰੂ ਸਾਹਿਬ ਜੀ ਨੇ ਫਿਰ ਆਪਣੀ ਬਾਣੀ ਦੇ ਵਿੱਚ ਸਾਨੂੰ ਦੱਸਿਆ ਕਿ ਭਾਈ ਉਹ ਸੰਤ ਹਨ ਕਿਹੜੇ? ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ। ਉਹ ਅਸਲੀ ਸੰਤ ਹਨ ਜਿਨ੍ਹਾਂ ਨੂੰ ਇੱਕ ਪਲ ਦੇ ਲਈ ਵੀ ਉਹ ਪ੍ਰਭੂ ਦਾ ਨਾਮ ਨਹੀਂ ਵਿਸਰਦਾ, ਉਹਦਾ ਚੇਤਾ ਨਹੀਂ ਵਿਸਰਦਾ, ਉਹ ਅਸਲੀ ਸੰਤ ਹਨ। ਤੇ ਗੁਰੂ ਨਾਨਕ ਸਾਹਿਬ ਜੀ ਨੂੰ ਜਦ ਵੀ ਕੋਈ ਸਵਾਲ ਕਰਦਾ, ਜਵਾਬ ਦਿੰਦੇ ਹੋਏ ਉਹ ਕਹਿੰਦੇ ਕਿ ਭਾਈ ਪਰਮਾਤਮਾ ਖੁਦ ਇਸ ਸਵਾਲ ਦਾ ਜਵਾਬ। ਉਹ ਆਖਦੇ ਕਿ ਭਾਈ ਪਰਮਾਤਮਾ ਜਵਾਬ ਦੇ ਰਿਹਾ ਏ। ਜੇ ਕਿਸੇ ਦਾ ਜੀਵਨ ਬਦਲਦੇ ਹਨ ਸੱਜਣ ਠੱਗ ਵਰਗਿਆਂ ਦਾ, ਗੁਰੂ ਨਾਨਕ ਸਾਹਿਬ ਜੀ ਆਖਦੇ ਨੇ ਮੈਨੂੰ ਨਾ ਮੱਥਾ ਟੇਕ, ਮੈਨੂੰ ਨਾ ਪੂਜੋ, ਪਰਮਾਤਮਾ ਦਾ ਸ਼ੁਕਰਾਨਾ ਕਰ। ਤੇ ਸੰਤ ਦੀ ਅਵਸਥਾ ਹੀ ਇਹ ਹੈ ਕਿ ਭਾਈ ਉਹ ਆਪਣੇ ਆਪ ਨਾਲ ਨਹੀਂ ਜੋੜੇਗਾ, ਗੁਰੂ ਦੇ ਨਾਲ ਜੋੜੇਗਾ। ਇਸ ਲਈ ਗੁਰੂ ਜੀ ਆਖਦੇ ਹਨ ਕਿ ਭਾਈ ਗੁਰੂ ਨਾਨਕ ਸਾਹਿਬ ਜੀ ਸੰਤ ਆਪ ਹਨ, ਉਹ ਪਰਮਾਤਮਾ ਹਨ, ਉਹ ਸੰਤ ਹਨ ਖੁਦ। ਇਸ ਲਈ ਉਹ ਸੰਤ ਹਨ ਜਿਨ੍ਹਾਂ ਨੂੰ ਇੱਕ ਪਲ ਦੇ ਲਈ ਵੀ ਉਹ ਪ੍ਰਭੂ ਦਾ ਨਾਮ ਨਹੀਂ ਵਿਸਰਦਾ। ਇਸ ਲਈ ਉਹੀ ਅਸਲ ਸੰਤ ਹਨ ਜੀ।
ਹਮ ਪਾਈ ਦੁਰਲਭ ਦੇਹਾ, ਤਬ ਧਾਰੋ ਕਾਰ ਦੇਹਾ।
ਤੇ ਜਿਹੜੀ ਤੈਨੂੰ ਇਹ ਮਾਨਸ ਦੇਹ ਮਿਲੀ ਹੈ ਕਿਹਦੇ ਲਈ? ਇਹ ਸੰਗਤ ਹੋਤ ਉਧਾਰੋ। ਇਹ ਸੰਗਤ ਦੇ ਵਿੱਚ ਜੁੜਨਾ ਕਰ ਤਾਂ ਜੋ ਤੇਰਾ ਵੀ ਉਹ ਜੀਵਨ ਬਣ ਸਕੇ, ਇੱਕ ਪਲ ਦੇ ਲਈ ਵੀ ਉਹ ਪ੍ਰਭੂ ਦਾ ਨਾਮ ਨਾ ਵਿਸਰੇ। ਅਸੀਂ ਸਤਿਗੁਰੂ ਜੀ ਦੇ ਨਾਮ ਨੂੰ ਵਿਸਾਰ ਦਿੰਦੇ ਹਾਂ, ਤਾਂ ਹੀ ਤੇ ਫਿਰ ਇਹ ਰੋਗ ਲੱਗਦੇ ਹਨ, ਤਨ ਵਾਲੇ ਵੀ ਮਨ ਵਾਲੇ ਵੀ। ਜਿੱਦਾਂ ਗੁਰੂ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਸਮਝਾਉਣਾ ਕਰਦੇ ਹਨ ਕਿ ਭਾਈ ਜਿਨ੍ਹਾਂ ਨੇ ਪ੍ਰਭੂ ਨੂੰ ਵਿਸਾਰ ਦਿੱਤਾ, ਉਹਦੇ ਨਾਮ ਨੂੰ ਵਿਸਾਰ ਦਿੱਤਾ, ਉਹਨਾਂ ਨੂੰ ਇਹ ਰੋਗ ਲੱਗੇ। ਕਿਹੜੇ? ਮਨ ਵਾਲੇ ਵੀ ਤਨ ਵਾਲੇ ਵੀ। ਜਿਨ੍ਹਾਂ ਨੇ ਸਤਿਗੁਰੂ ਜੀ ਦੇ ਨਾਮ ਨੂੰ ਭੁਲਾ ਦਿੱਤਾ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਸਤਿਗੁਰੂ ਜੀ ਨੂੰ ਭੁਲਾ ਕੇ ਰੋਗ ਲੱਗੇ। ਕਿਹੜੇ? ਮਨ ਵਾਲੇ।
ਤਨ ਵਾਲੇ ਰੋਗ ਹਨ, ਉਹ ਤੇ ਸਾਡੇ ਕੋਈ ਨਾ ਕੋਈ ਜ਼ਰੂਰ ਡਾਕਟਰ ਹੋਵੇਗਾ ਜਿਹੜਾ ਠੀਕ ਕਰ ਦੇਵੇਗਾ, ਪਰ ਜਿਹੜੇ ਮਨ ਵਾਲੇ ਰੋਗ ਹਨ ਨਾ, ਇਹਨਾਂ ਨੂੰ ਠੀਕ ਕਰਨ ਦੇ ਲਈ ਕੋਈ ਡਾਕਟਰ ਨਹੀਂ। ਇਹ ਸਾਨੂੰ ਖੁਦ ਨੂੰ ਸਹੀ ਕਰਨੇ ਪੈਣਗੇ। ਕਿਸ ਤਰ੍ਹਾਂ? ਗੁਰੂ ਜੀ ਦੇ ਪਾਸ ਆ ਕੇ, ਗੁਰਬਾਣੀ ਨੂੰ ਪੜ੍ਹ ਕੇ ਗੁਰੂ ਜੀ ਨੂੰ ਦੱਸਣਾ ਕਰੀਏ, ਗੁਰੂ ਜੀ ਮੇਰੇ ਇਹ ਰੋਗ ਹਨ, ਮੈਨੂੰ ਪ੍ਰਭੂ ਜੀ ਦਾ ਨਾਮ ਵਿਸਰ ਜਾਂਦਾ ਏ। ਵੈਦ ਨੂੰ ਦੱਸਣਾ ਕਰੀਏ, ਵੈਦ ਕਿਹੜਾ ਏ? ਮੇਰਾ ਵੈਦ ਗੁਰੂ ਗੋਬਿੰਦਾ। ਉਹਨਾਂ ਨੂੰ ਦੱਸਣਾ ਕਰੀਏ, ਗੁਰੂ ਸਾਹਿਬ ਜੀ ਮੈਂ ਬਾਣੀ ਪੜ੍ਹਦਾ, ਮੇਰਾ ਮਨ ਨਹੀਂ ਟਿਕਦਾ। ਉਹਨਾਂ ਨੂੰ ਦੱਸਣਾ ਕਰੀਏ, ਗੁਰੂ ਸਾਹਿਬ ਜੀ ਮੇਰੇ ਤੋਂ ਬਾਣੀ ਤੇ ਚੱਲਿਆ ਨਹੀਂ ਜਾ ਰਿਹਾ, ਮੈਂ ਸੁਣ ਲੈਂਦਾ, ਜੀਵਨ ਦੇ ਵਿੱਚ ਕਮਾਇਆ ਨਹੀਂ ਜਾ ਰਿਹਾ। ਗੁਰੂ ਜੀ ਨੂੰ ਦੱਸਣਾ ਕਰੀਏ ਆਪਣੀ ਪ੍ਰੋਬਲਮ, ਤੇ ਉਹ ਤੇ ਵੈਦ ਹਨ, ਡਾਕਟਰ ਹਨ, ਤੇ ਦੱਸਾਂਗੇ ਫਿਰ ਕਿਹੜੀ ਦਵਾਈ ਦੇਣਗੇ? ਹਰ ਹਰ ਨਾਮ ਔਖਦ ਮੁਖ ਦੇਵੇ। ਇਹ ਨਾਮ ਦੀ ਦਵਾਈ ਦੇਵਣਗੇ ਜਿਹਦੇ ਨਾਲ ਸਾਡੇ ਰੋਗ ਕੱਟੇ ਜਾਵਣਗੇ। ਤੇ ਰੋਗ ਕੱਟੇ ਕਿੱਦਾਂ ਜਾਣਗੇ? ਜੇ ਬਾਣੀ ਨੂੰ ਸੁਣ ਕੇ ਜੀਵਨ ਦੇ ਵਿੱਚ ਕਮਾਉਣੀ ਸ਼ੁਰੂ ਕਰਾਂਗੇ। ਗਿਣਤੀ ਨਹੀਂ ਜਿਨ੍ਹਾਂ ਦੀ ਅੱਜ ਜਿਹੜੇ ਬਾਣੀ ਪੜ੍ਹਦੇ ਹਨ, ਪਾਠ ਕਰਦੇ ਹਨ, ਪਰ ਗੁਰਮੁਖੋ ਜੀਵਨ ਉਹਨਾਂ ਦਾ ਬਦਲਦਾ ਏ ਜਿਹੜੇ ਗੁਰਬਾਣੀ ਨੂੰ ਜੀਵਨ ਦੇ ਵਿੱਚ ਕਮਾਉਂਦੇ ਹਨ। ਗੁਰੂ ਨਾਨਕ ਸਾਹਿਬ ਜੀ ਨੂੰ ਮੰਨਣ ਵਾਲੇ ਬਹੁਤ ਹਨ, ਪਰ ਗੁਰੂ ਨਾਨਕ ਸਾਹਿਬ ਜੀ ਦੀ ਮੰਨਣ ਵਾਲੇ ਵਿਰਲੇ ਹਨ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਬਹੁਤ ਹਨ ਜਿਨ੍ਹਾਂ ਦੀ ਗਿਣਤੀ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਮੰਨਣ ਵਾਲੇ ਵਿਰਲੇ ਹਨ। ਆਪਾਂ ਗੁਰੂ ਸਾਹਿਬ ਜੀ ਦੀ ਮੰਨਣੀ ਹੈ ਜੋ ਸਮਝਾ ਰਹੇ ਹਨ, ਤੇ ਉਹਨਾਂ ਨੂੰ ਦੱਸਣਾ ਕਰੀਏ ਗੁਰੂ ਜੀ ਇਹ ਰੋਗ ਹਨ, ਉਹ ਦਵਾਈ ਦੇਣਗੇ ਕਿਹੜੀ? ਹਰ ਹਰ ਨਾਮ ਔਖਦ ਮੁਖ ਦੇਵ, ਨਾਮ ਦੀ ਦਵਾਈ ਦੇਣਗੇ। ਫਿਰ ਹੋਏਗਾ ਕਿ ਕਾਟੇ ਜਮਕੀ ਫੰਦਾਏ, ਜਿਹੜੇ ਰੋਗ ਨੇ ਜੜ ਤੋਂ ਹੀ ਖਤਮ ਹੋ ਜਾਵਣਗੇ। ਅਸੀਂ ਵੀ ਗੁਰੂ ਜੀ ਤੋਂ ਇਹ ਆ ਕੇ ਦੱਸਣਾ ਕਰੀਏ, ਗੁਰੂ ਜੀ ਇਹ ਰੋਗ ਹਨ, ਆਪ ਜੀ ਦਵਾਈ ਦੇਣਾ ਕਰੋ, ਆਪ ਜੀ ਅਸੀਂ ਤੁਹਾਡੇ ਨਾਲ ਜੁੜੇ ਹਾਂ, ਆਪ ਜੀ ਕਿਰਪਾ ਕਰੋ, ਸਾਨੂੰ ਬਖਸ਼ ਲਵੋ, ਸਾਡੇ ਤੇ ਕਿਰਪਾ ਕਰੋ। ਤੇ ਗੁਰੂ ਜੀ ਅੱਗੇ ਕੀ ਸਮਝਾਉਂਦੇ ਹਨ ਕਿ ਭਾਈ ਇਹ ਦੱਸੇਗਾ ਕਿੱਥੇ? ਸੰਗਤ ਦੇ ਵਿੱਚ ਆ ਕੇ ਸੰਗਤ ਕਰਨੀ ਸ਼ੁਰੂ ਕਰ, ਸੰਗਤ ਦੇ ਵਿੱਚ ਆ ਤੇ ਤੇਰਾ ਉਧਾਰ ਹੋਵੇ। ਤੇ ਸੰਗਤ ਕਿਹੜੀ? ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਜਿੱਥੇ ਉਹ ਸਤਿਗੁਰੂ ਜੀ ਦੇ ਨਾਮ ਦਾ ਵਖਿਆਨ ਹੋ ਰਿਹਾ ਹੋਵੇ, ਜਿੱਥੇ ਸਾਨੂੰ ਕੁਝ ਸਿੱਖਣ ਨੂੰ ਮਿਲ ਰਿਹਾ ਹੋਵੇ, ਉਹ ਸੰਗਤ ਹੈ। ਇਸ ਲਈ ਗੁਰੂ ਜੀ ਆਖਦੇ ਨੇ ਸੰਗਤ ਕਰਨੀ ਕਰ ਜਿਹਦੇ ਨਾਲ ਤੇਰੇ ਮਨ ਦੇ ਵਿੱਚ ਸਰਧਾ ਉਪਜੇ, ਤੇਰੇ ਮਨ ਦੇ ਅੰਦਰ ਸਰਧਾ ਆ ਜਾਵੇ। ਸਰਧਾ ਰੱਖੇਗਾ ਤੇ ਜ਼ਰੂਰ ਤੇਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਮਨੋਕਾਮਨਾਵਾਂ ਕਿਹੜੀਆਂ? ਉਹ ਨਹੀਂ ਜੋ ਸਾਡੀਆਂ ਹਨ। ਅਸੀਂ ਤੇ ਉਹੀ ਮਨੋਕਾਮਨਾਵਾਂ ਮੰਗਦੇ ਹਾਂ ਜਿਨ੍ਹਾਂ ਦੀ ਖੁਸ਼ੀ ਬਿਲਕੁਲ ਥੋੜੇ ਸਮੇਂ ਦੇ ਲਈ ਰਹਿੰਦੀ ਹੈ।
ਅਸੀਂ ਕੀ, ਸਾਡੀਆਂ ਮਨੋਕਾਮਨਾਵਾਂ ਕੀ ਹਨ ਕਿ ਭਾਈ ਮੇਰਾ ਘਰ ਬਣ ਜਾਵੇ, ਮੈਨੂੰ ਨੌਕਰੀ ਮਿਲ ਜਾਵੇ, ਮੇਰਾ ਇਹ ਕੰਮ ਹੋ ਜਾਵੇ। ਪਰ ਕਦੀ ਵੇਖਣਾ ਕਰੀਏ, ਜਿਹੜੀਆਂ ਅਸੀਂ ਦੁਆਵਾਂ ਮੰਗਦੇ ਹਾਂ, ਜਿਹੜੀਆਂ ਮਨੋਕਾਮਨਾਵਾਂ ਗੁਰੂ ਜੀ ਦੇ ਅੱਗੇ ਰੱਖਦੇ ਹਾਂ, ਕੀ ਅਸਲ ਖੁਸ਼ੀ ਦਾ ਕਾਰਨ ਹਨ? ਇਹਨਾਂ ਤੋਂ ਸਾਨੂੰ ਉਹ ਖੁਸ਼ੀ ਮਿਲੇਗੀ ਜਿਹੜੀ ਸਦਾ ਥਿਰ ਰਹੇਗੀ। ਘਰ ਦੀ ਦਾਤ ਮੰਗੀ, ਘਰ ਦੀ ਖੁਸ਼ੀ ਕਿੰਨਾ ਟਾਈਮ ਰਹੇਗੀ? 6 ਮਹੀਨੇ ਰਹੇਗੀ, ਸਾਲ ਰਹੇਗੀ, ਇਸ ਤੋਂ ਬਾਅਦ ਕੀ ਹੋਏਗਾ? ਜੇ ਕੋਲ ਗਿਆਨ ਨਹੀਂ ਹੋਇਆ, ਜੇ ਅੰਦਰ ਸਾਡੇ ਉਹੀ ਰੋਗ ਹੋਏ, ਵਿਕਾਰ ਹੋਏ, ਅਸੀਂ ਤੇ ਫੇਰ ਉਹੀ ਘਰ ਦੇ ਵਿੱਚ ਲੜਨਾ ਹੈ ਜਿਹਨੂੰ ਕਦੀ ਸੁੱਖਾਂ ਮੰਗ ਮੰਗ ਲਿਆ, ਜੇ ਕੋਲ ਗਿਆਨ ਨਹੀਂ ਹੋਵੇਗਾ। ਇਸ ਲਈ ਸਤਿਗੁਰੂ ਜੀ ਤੋਂ ਉਹ ਦਾਤ ਮੰਗਣਾ ਕਰੀਏ ਜਿਹਦਾ ਆਨੰਦ ਸਦਾ ਥਿਰ ਲਈ ਰਵੇ, ਕੁਝ ਟਾਈਮ ਲਈ ਨਹੀਂ, ਹਮੇਸ਼ਾ ਲਈ ਆਨੰਦ ਬਣਿਆ ਰਵੇ ਜ਼ਿੰਦਗੀ ਦੇ ਵਿੱਚ। ਤੇ ਉਹ ਆਨੰਦ ਕਦ ਮਿਲੇਗਾ? ਜਦ ਸਤਿਗੁਰੂ ਜੀ ਦੇ ਨਾਲ ਪ੍ਰੇਮ ਪਾਵਾਂਗੇ। ਸਤਿਗੁਰੂ ਜੀ ਦੇ ਨਾਲ ਪ੍ਰੇਮ ਪੈ ਗਿਆ, ਫੇਰ ਕੀ ਹੋਵੇਗਾ? ਸਤਿਗੁਰੂ ਜੀ ਨੂੰ ਭੁੱਲਾਂਗੇ ਨਹੀਂ। ਸਤਿਗੁਰੂ ਜੀ ਦੇ ਨਾਲ ਪ੍ਰੇਮ ਪੈ ਗਿਆ, ਫਿਰ ਉਹਨਾਂ ਨੂੰ ਚੇਤਾ ਕਰਨਾ ਨਹੀਂ ਪਵੇਗਾ, ਚੇਤਾ ਆਵੇਗਾ, ਫਿਰ ਮਨ ਦੇ ਵਿੱਚ ਸ਼ਰਧਾ ਆਵੇਗੀ। ਜਿਹਦੇ ਨਾਲ ਪ੍ਰੇਮ ਹੋਵੇ ਉਹਨੂੰ ਚੇਤਾ ਕੀਤਾ ਨਹੀਂ ਜਾਂਦਾ, ਚੇਤਾ ਆਈ ਵੀ ਜਾਂਦਾ ਏ ਉਹਦਾ। ਜਿਹੜੀ ਮਾਂ ਦਾ ਪੁੱਤਰ ਬਾਹਰ ਗਿਆ ਹੋਵੇ ਨਾ, ਉਹਨੂੰ ਕਹਿਣਾ ਕਰੀਏ ਕਿ ਮਾਤਾ ਤੂੰ ਆਪਣੇ ਪੁੱਤਰ ਨੂੰ ਯਾਦ ਨਾ ਕਰ, ਤੈਨੂੰ ਇਹ ਚੀਜ਼ ਦੇ ਦੇਵਾਂਗੇ। ਉਹ ਆਖੇ ਕਿ ਮੈਂ ਕੀ ਕਰਾਂ, ਮੈਨੂੰ ਤਾਂ ਚੇਤੇ ਆਈ ਵੀ ਜਾਂਦਾ, ਮੈਂ ਭੁੱਲਦੀ ਕੰਮ ਕਾਰ ਕਰਦੀ ਹਾਂ, ਫੇਰ ਵੀ ਚੇਤੇ ਭੁੱਲਦਾ ਹੀ ਨਹੀਂ ਮੈਨੂੰ ਤੇ, ਕਿਉਂਕਿ ਉਹਦੇ ਨਾਲ ਪਿਆਰ ਹੈ। ਤੇ ਸਤਿਗੁਰੂ ਜੀ ਨੂੰ ਚੇਤੇ ਕਰਨ ਦੇ ਲਈ ਅਸੀਂ ਸਪੈਸ਼ਲ ਟਾਈਮ ਕੱਢਦੇ ਹਾਂ, ਬੈਠਦੇ ਹਾਂ, ਉਹ ਫੇਰ ਵੀ ਨਹੀਂ ਚੇਤੇ ਆਉਂਦਾ, ਮਨ ਸਾਡਾ ਫੇਰ ਵੀ ਭਟਕ ਜਾਂਦਾ ਹੈ। ਗੁਰੂ ਜੀ ਦੇ ਨਾਲ ਪ੍ਰੇਮ ਪਾਉਣਾ ਕਰੀਏ, ਓਨਾ ਕੁ ਪ੍ਰੇਮ ਪਾ ਲਈਏ ਜਿੰਨਾ ਗੁਰੂ ਜੀ ਆਖਦੇ ਹਨ ਕਿ ਭਾਈ ਮੱਛੀ ਨੇ ਪਾਣੀ ਦੇ ਨਾਲ ਪਾਇਆ। ਓਨਾ ਪ੍ਰੇਮ ਪਾ ਲਈਏ ਜਿੰਨਾ ਪਤੰਗੇ ਨੇ ਦੀਵੇ ਦੇ ਨਾਲ ਪਾਇਆ। ਸਾਡਾ ਵੀ ਸਤਿਗੁਰੂ ਜੀ ਦੇ ਨਾਲ ਪ੍ਰੇਮ ਪਏਗਾ, ਫਿਰ ਹੋਏਗਾ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜਿਨ੍ਹਾਂ ਨੇ ਸਤਿਗੁਰੂ ਜੀ ਨੂੰ ਪਾ ਲਿਆ, ਉਹਨਾਂ ਦੇ ਮਨ ਦੇ ਵਿੱਚ ਸਰਧਾ ਆ ਗਈ, ਸਰਧਾ ਆ ਗਈ, ਅਸੀਂ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਯੋਗ ਹੋ ਗਏ। ਇਸ ਲਈ ਉਹਨਾਂ ਦੇ ਭਾਈ ਕਾਲੂ ਜੀ ਦੇ ਮਨ ਦੇ ਵਿੱਚ ਬਹੁਤ ਸਰਧਾ ਹੈ। ਉਹ ਆਖ ਰਹੇ ਹਨ, ਉਹਨਾਂ ਨੂੰ ਸਮਝਾ ਰਹੇ ਹਨ ਕਿ ਜਿਨ੍ਹਾਂ ਨੂੰ ਤੁਸੀਂ ਇਹ ਹਿਸਾਬ ਕਿਤਾਬ ਕਰਕੇ ਨੀਚਾ ਦਿਖਾਉਣਾ ਚਾਹੁੰਦੇ ਹੋ, ਉਹ ਖੁਦ ਖੁਦਾ ਆਪ ਹੈ। ਉਹ ਗੁਰੂ ਨਾਨਕ ਸਾਹਿਬ ਜੀ ਨੂੰ ਤੁਸੀਂ ਬਾਲਕ ਨਾ ਜਾਣੋ, ਉਹ ਵੱਡਿਆਂ ਤੋਂ ਵੱਡਾ ਏ, ਗਿਆਨੀਆਂ ਤੋਂ ਵੀ ਗਿਆਨੀ ਏ। ਇਸ ਲਈ ਮਨ ਦੇ ਵਿੱਚ ਸਰਧਾ ਧਾਰੋ ਤਾਂ ਜੋ ਸਾਨੂੰ ਵੀ ਇਹ ਗਿਆਨ ਹੋ ਸਕੇ। ਭਾਈ ਕਾਲੂ ਜੀ ਸਮਝਾਉਂਦੇ ਹਨ ਕਿ ਜਿਨ੍ਹਾਂ ਨੂੰ ਤੁਸੀਂ ਨੀਚਾ ਵਿਖਾ ਰਹੇ ਹੋ, ਐਦਾਂ ਬਿਲਕੁਲ ਨਹੀਂ ਹੋਵੇਗਾ। ਤੇ ਜਿਹੜੀ ਇਹ ਸਾਨੂੰ ਜ਼ਿੰਦਗੀ ਮਿਲੀ ਏ, ਜਿਹੜਾ ਇਹ ਸਾਨੂੰ ਜਨਮ ਮਿਲਿਆ ਏ, ਇਹ ਬਹੁਤ ਦੁਰਲੱਭ ਹੈ, ਕੀਮਤੀ ਹੈ।
ਇਸ ਨੂੰ ਤੁਸੀਂ ਐਵੇਂ ਨਾ ਗਵਾਓ, ਸਤਿਗੁਰੂ ਜੀ ਦੇ ਨਾਮ ਨਾਲ ਜੁੜਨਾ ਕਰੋ। ਜੇ ਮਾਨਸ ਜਨਮ ਇੱਕ ਵਾਰ ਲੰਘ ਗਿਆ, ਫਿਰ ਪਤਾ ਹੀ ਨਹੀਂ ਕਿੰਨੇ ਕੁ ਜਨਮ ਲੰਘ ਜਾਵਣਗੇ, ਫੇਰ ਕਦੀ ਪ੍ਰਾਪਤ ਹੋਵੇਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਆਖਦੇ ਹਨ ਨਾ ਮਾਝ ਮਹੱਲਾ ਪੰਜਵਾਂ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਫਿਰ ਪਤਾ ਨਹੀਂ ਕਿੰਨੇ ਕੁ ਜਨਮਾਂ ਬਾਅਦ ਸਤਿਗੁਰੂ ਜੀ ਨੂੰ ਮਿਲਣਾ ਹੋਵੇਗਾ। ਇਹ ਮਾਨਸ ਦੇਹ ਮਿਲੀਏ, ਸਤਿਗੁਰੂ ਜੀ ਨੂੰ ਮਿਲਣਾ ਕਰੀਏ, ਸਤਿਗੁਰੂ ਜੀ ਦੇ ਨਾਲ ਪ੍ਰੇਮ ਪਾਉਣਾ ਕਰੀਏ, ਜ਼ਿੰਦਗੀ ਨੂੰ ਸੋਹਣੇ ਬਣਾ ਲਈਏ। ਸੋਹਣੀ ਜ਼ਿੰਦਗੀ ਹੋਵੇਗੀ ਤਾਂ ਹੀ ਅਸੀਂ ਗੁਰੂ ਜੀ ਦੇ ਸਿੱਖ ਕਹਿਲਾਵਾਂਗੇ। ਨਹੀਂ ਜੀ ਜ਼ਿੰਦਗੀ ਕੱਟ ਤੇ ਅੱਜ ਰਹੀ ਹਾਂ, ਅਸੀਂ ਜ਼ਿੰਦਗੀ ਕੱਟਣੀ ਨਹੀਂ, ਜ਼ਿੰਦਗੀ ਨੂੰ ਜਿਉਣਾ ਏ। ਤੇ ਜਦ ਭਾਈ ਕਾਲੂ ਜੀ ਵੀ ਗੁਰੂ ਜੀ ਦੇ ਨਾਲ ਰਹਿੰਦੇ ਹਨ, ਉਹ ਵੀ ਇੰਨਾ ਕੁ ਪ੍ਰੇਮ ਪਾ ਲੈਂਦੇ ਹਨ ਕਿ ਉਹ ਆਖਦੇ ਹਨ, ਮੈਂ ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੀ ਜਿਉਂਦਾ ਰਹਿੰਦਾ ਹਾਂ। ਜਦ ਮੈਂ ਉਹਨਾਂ ਤੋਂ ਦੂਰ ਜਾਂਦਾ, ਮੈਨੂੰ ਤੇ ਹੋਰ ਹੀ ਕੁਝ ਹੋਣ ਲੱਗ ਜਾਂਦਾ ਏ, ਮੇਰਾ ਤੇ ਆਨੰਦ ਹੀ ਕਿਤੇ ਚਲਾ ਜਾਂਦਾ ਏ। ਇਸ ਲਈ ਮੇਰੇ ਮਨ ਦੇ ਵਿੱਚ ਸ਼ਰਧਾ ਹੈ ਤੇ ਮੈਂ ਸਭ ਜਾਣ ਲਿਆ ਹੈ ਕਿ ਪਰਮਾਤਮਾ ਖੁਦ ਖੁਦ ਆਪ ਹੈ। ਤੇ ਤੁਸੀਂ ਵੀ ਇਹ ਜਾਣ ਲਵੋ, ਇਹ ਮਾਨਸ ਜਨਮ ਨੂੰ ਐਵੇਂ ਨਾ ਗਵਾਓ, ਇਹ ਪਤਾ ਹੀ ਨਹੀਂ ਫਿਰ ਕਦ ਮਿਲੇਗਾ। ਇਸ ਲਈ ਗੁਰੂ ਜੀ ਆਖਦੇ ਹਨ ਕਿ ਭਾਈ ਇਹ ਕੀਮਤੀ ਹੈ, ਇਹਨੂੰ ਸਾਂਭਣਾ ਕਰ, ਇਹਨੂੰ ਐਵੇਂ ਨਾ ਗਵਾ, ਗਿਆਨ ਦੇ ਨਾਲ ਜੁੜਨਾ ਕਰ, ਗਿਆਨ ਲੈਣਾ ਕਰ, ਇਹਨੂੰ ਸੋਹਣੀ ਬਣਾ। ਹਮ ਪਾਈ ਦੁਰਲੱਭ ਦੇਹ, ਇਹ ਕੀਮਤੀ ਹੈ। ਭਵ ਤਾਰੋ ਕਾਰਜ ਇਹ ਆ, ਇਹ ਕਾਰਜ ਨਹੀਂ ਛੋਡਾ, ਅੱਜ ਫੇਰ ਵੀ ਕਰ ਰਹੇ ਹੋ ਤੇ ਕਰਨਾ ਕਰੋ ਜੀ।
ਸੁਤ ਮਹਿਤਾ ਕੁਸ ਧਨ ਚਾਹਾ, ਰਹੋ ਨਾਨਕ ਸੁਤ ਕੇ ਪਾਹਾ।
ਤੇ ਮਹਿਤਾ ਜੀ ਆਖਦੇ ਹਨ, ਸੁਣੋ ਜੀ, ਇਹ ਜੇ ਧਨ ਤੁਹਾਨੂੰ ਚਾਹੀਦਾ ਹੀ ਹੈ ਨਾ, ਫਿਰ ਅਸੀਂ ਕਰ ਲੈਂਦੇ ਆ, ਕੋਈ ਗੱਲ ਨਹੀਂ, ਜੇ ਤੁਸੀਂ ਹਿਸਾਬ ਕਿਤਾਬ ਕਰਨਾ ਹੀ ਹੈ ਧਨ ਦਾ ਤੇ ਮੈਂ ਗੁਰੂ ਨਾਨਕ ਸਾਹਿਬ ਜੀ ਨੂੰ ਕਹਿ ਦਿੰਦਾ ਹਾਂ ਜਾ ਕੇ।
ਮਨ ਇੱਛਾ ਉਰ ਮਹਿ ਏਹੀ, ਨੈ ਆਸ ਮੇਟਬ ਕੇਹੀ।
ਤੇ ਮੇਰੇ ਮਨ ਦੀ ਇਹੀ ਇੱਛਾ ਹੈ ਕਿ ਮੈਂ ਹੁਣ ਉਹਨਾਂ ਨੂੰ ਬੁਲਾ ਲਿਆਵਾਂਗਾ ਤੇ ਮੈਂ ਵੀ ਜਾਂਦਾ ਤੇ ਉਹਨਾਂ ਨੂੰ ਨਾਲ ਹੀ ਲੈ ਕੇ ਆਵਾਂਗਾ।
ਕਰ ਦਰਬ ਨਾ ਪ੍ਰਿਆ ਮੋਰੈ, ਜੇ ਮਨ ਮੈਂ ਲਾਲਸ ਤੋਰੈ।
ਤੇ ਆਖਦੇ ਹਨ ਕਿ ਹੁਣ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਪਾਸ ਹੀ ਰਹੋ ਤੇ ਜਾ ਕੇ ਵੇਖੋ ਕਿੰਨਾ ਖਰਚਦੇ ਹਨ, ਕਿੰਨਾ ਉਹ ਸਮਾਨ ਦਿੰਦੇ ਹਨ, ਉਹਦਾ ਹਿਸਾਬ ਕਿਤਾਬ ਕਰਨਾ ਕਰੋ ਤੇ ਹਿਸਾਬ ਕਿਤਾਬ ਕਰਕੇ ਵੇਖੋ ਕਿ ਕੀ ਉਹ ਖੱਟ ਰਹੇ ਹਨ, ਕੀ ਗਵਾ ਰਹੇ ਹਨ।
ਰਹੋ ਨਾਨਕ ਸੁਤ ਕੈ ਪਾਸੋ, ਲੈ ਆਵੋ ਇਹਾ ਅਵਾਸੋ।
ਤੇ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਪਾਸ ਹੀ ਰਹਿਣਾ। ਹੁਣ ਜਦ ਜਾਓਗੇ ਨਾ ਉਹਨਾਂ ਨੂੰ ਬੁਲਾਵਣ, ਉਸ ਦਿਨ ਲੈ ਕੇ ਆਇਓ ਜਿਸ ਦਿਨ ਉਹ ਮੰਨ ਗਏ, ਤੇ ਜਿਸ ਦਿਨ ਨਹੀਂ ਮੰਨੇ, ਜਿੰਨਾ ਚਿਰ ਉਹ ਮੰਨਦੇ ਨਹੀਂ ਉਹਨਾਂ ਟਾਈਮ ਤੁਸੀਂ ਉਹਨਾਂ ਦੇ ਪਾਸ ਹੀ ਰਹਿਓ, ਉਹਨਾਂ ਤੋਂ ਦੂਰ ਨਾ ਜਾਇਓ।
ਜੋ ਖਰਚੈ ਤੇ ਬਦ ਜਾਵੈ, ਰਹੋ ਲੇਵ ਜੋ ਕਰ ਆਵੈ।
ਜੋ ਖਰਚੇਗਾ ਭਾਵੇਂ ਵਧੇ ਭਾਵੇਂ ਘਟੇ, ਤੁਸੀਂ ਹਿਸਾਬ ਕਿਤਾਬ ਲਿਖਣਾ ਕਰਨਾ ਜੀ।
ਵਿਤ ਹੋਏ ਨਾ ਹਮਰੋ ਪਾਸਾ, ਓ ਸੁਆਮੀ ਹਮ ਤਿਹ ਦਾਸਾ।
ਤੇ ਧਨ ਵੇਖਣਾ ਤੇ ਸਾਨੂੰ ਆ ਕੇ ਦੱਸਣਾ ਕਿ ਭਾਈ ਇੰਨਾ ਧਨ ਅੱਜ ਇੰਨਾ ਸਮਾਨ।